ਭਾਈ ਸਾਹਿਬ ਬਾਹਰ ਆਉਣ, ਨਸ਼ੇ ਛਡਾਉਣ ਲੋਕਾਂ ਦੇ, ਇਸ ਕਰਕੇ ਕੀਤਾ, ਆਪਦੇ ਦਿਲੋਂ ਮਨੋਂ ਤਨੋਂ ਜਿਹੜਾ ਗੁਰਸਿੱਖੀ ਨੂੰ ਪਿਆਰ ਕਰਕੇ ਇਹ ਕੀਤਾ।
ਜਿਹੜੇ ਨੌਜਵਾਨ ਜਾਂ ਜਿਹੜੇ ਲੋਕ ਅੰਮ੍ਰਿਤਪਾਲ ਸਿੰਘ ਨੂੰ ਵੋਟ ਦੇ ਰਹੇ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ, ਉਹ ਕਿਹੜੀ ਚੀਜ਼ ਦੇ ਮੱਦੇਨਜ਼ਰ ਉਹਨਾਂ ਨੂੰ ਸਪੋਰਟ ਕਰ ਰਹੇ ਆ?
ਵੇਖੋ ਜੀ, ਇੱਕ ਤੇ ਗੁਰਸਿੱਖੀ ਦਾ ਕਰਕੇ ਕਿ ਲੋਕ ਸਿੱਖੀ ਨਾਲ ਜੁੜਨ, ਆਪਦੇ ਘਰ ਆਉਣ ਵਾਪਸ। ਇੱਕ ਸਭ ਤੋਂ ਵੱਡੀ ਚੀਜ਼ ਜਿਹੜੀ ਸਰਕਾਰਾਂ ਤੋਂ ਨਸ਼ਾ ਬੰਦ ਨਹੀਂ ਹੋਇਆ, ਉਹ ਨਸ਼ੇ ਦਾ ਕਰਕੇ ਸਾਰੀ ਪਬਲਿਕ ਜ਼ਿਆਦਾ ਕਰਕੇ ਜੁੜੇ ਆ ਵੀ ਹਰ ਕਿਸੇ ਦਾ ਬੱਚਾ ਬਚੇ ਇਸ ਚੀਜ਼ ਤੋਂ, ਕਿਉਂਕਿ ਲੋਕ ਨਹੀਂ ਗੇ ਚਾਹੁੰਦੇ ਵੀ ਕੋਈ ਨਸ਼ਾ ਖਾਵੇ। ਤੇ ਭਾਈ ਸਾਹਿਬ ਨੇ 5-6 ਮਹੀਨੇ ਜਿਹੜੇ ਉਹ ਰਹੇ ਆ, ਉਹਨਾਂ ਨੇ ਨਸ਼ਾ ਜਿਹੜਾ ਵਾ 50% ਬੰਦ ਕਰ ਦਿੱਤਾ।
ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਮ ਦੇ ਉੱਪਰ ਉਹਨਾਂ ਦੀ ਦਿੱਖ ਵਾਲਾ ਸੇਮ ਇੱਕ ਹੋਰ ਕੈਂਡੀਡੇਟ ਉਤਾਰਿਆ ਗਿਆ ਹੈ। ਇਸ ਚੀਜ਼ ਨੂੰ ਲੋਕ ਸਮਝਦੇ ਨੇ ਕਿ ਅਸਲ ਦੇ ਵਿੱਚ ਇਹਦੇ ਮਾਇਨੇ ਕੀ ਨੇ?
ਹਾਂਜੀ, ਉਹ ਤੇ ਵੇਖੋ ਗਵਰਨਮੈਂਟਾਂ ਦੀ ਚਾਲ ਆ ਜੀ। ਬਾਕੀ ਕੋਈ ਗੱਲ ਨਹੀਂ, ਜਿਹੜਾ ਗਿੱਦੜ ਸ਼ੇਰ ਦਾ ਬਾਣਾ ਪਾ ਕੇ ਆ ਜਾਊਗਾ, ਲੋਕਾਂ ਨੂੰ ਪਤਾ ਵੀ ਗਿੱਦੜ ਕੀ ਆ ਤੇ ਸ਼ੇਰ ਕੀ।
ਚੋਣਾਂ ਦੇ ਵਕਤ ਨਸ਼ੇ ਦੀ, ਪੈਸੇ ਦੀ ਜਾਂ ਇਸ ਤਰੀਕੇ ਦੇ ਨਾਲ ਵੋਟਾਂ ਖਰੀਦਣ ਦੀ ਵੀ ਕਿਤੇ ਨਾ ਕਿਤੇ ਵਰਤੋਂ ਹੁੰਦੀ ਹੈ। ਲੱਗਦਾ ਕਿ ਪਹਿਲਾਂ ਦੇ ਵਾਂਗ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਹੋਊ ਇਸ ਵਾਰ?
ਨਹੀਂ, ਇਸ ਵਾਰ ਜਿੰਨਾ ਕੁ ਅਸੀਂ ਹਿਸਾਬ ਲਾਇਆ ਨਾ, ਲੋਕੀ ਆਪਦੀ ਜ਼ਮੀਰ ਦੀ ਗੱਲ ਸੁਣ ਰਹੇ ਆ। ਇਸ ਪਾਰਟੀ ਕੋਲੇ ਪੈਸਾ ਤਾਂ ਹੈ ਨਹੀਂਗਾ, ਤੇ ਜਿੰਨੇ ਕੁ ਅਸੀਂ ਆਪ ਤੁਰੇ, ਆਪ ਮੁਹਾਰੇ ਤੁਰੇ ਆ ਔਰ ਆਪਣੇ ਵੱਲੋਂ ਹੀ ਅਸੀਂ ਇਹ ਸਾਰਾ ਕਰ ਰਹੇ ਹਾਂ। ਬਾਕੀ ਜਿਹੜਾ ਹੈ ਕਿ ਜ਼ਮੀਰ ਦੀ ਆਵਾਜ਼ ਲੋਕੀ ਸੁਣ ਰਹੇ ਆ, ਮਾਇਆ ਤੇ ਸ਼ਾਇਦ ਨਹੀਂ ਜੁਲ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਖਡੂਰ ਸਭਾ ਹਲਕੇ ਦੇ ਅੰਦਰ ਲਗਾਤਾਰ ਜੇ ਪ੍ਰਚਾਰ ਪ੍ਰਸਾਰ ਦੀ ਗੱਲ ਹੋਵੇ ਤਾਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਅਖਾੜੇ ਗਰਮਾਏ ਜਾ ਰਹੇ ਨੇ। ਇਸੇ ਨੂੰ ਲੈ ਕੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਆਗੂ ਅੰਮ੍ਰਿਤਪਾਲ ਸਿੰਘ ਦੀ ਗੱਲ ਚੱਲਦੀ ਹੈ। ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਐਲਾਨ ਕੀਤਾ ਹੈ ਤੇ ਜਿਉਂ ਹੀ ਕਾਗਜ਼ ਦਾਖਲ ਹੋਣ ਦੀ ਅਪਰੂਵਲ ਤੋਂ ਬਾਅਦ ਲਗਾਤਾਰ ਚੋਣ ਅਖਾੜੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਪ੍ਰਚਾਰ ਸਰਗਰਮੀਆਂ ਤੇਜ਼ ਨਜ਼ਰ ਆ ਰਹੀਆਂ ਨੇ। ਇਸੇ ਨੂੰ ਲੈ ਕੇ ਸਭ ਤੋਂ ਵੱਡੇ ਖਡੂਰ ਸਾਹਿਬ ਦੇ ਪਿੰਡ ਤੇ ਸਭ ਤੋਂ ਵੱਧ ਵੋਟ ਵਾਲੇ ਪਿੰਡ ਸਭਰਾ ਦੀ ਗੱਲ ਹੋਵੇ ਤਾਂ ਇੱਥੇ ਵੀ ਵਾਰਸ ਪੰਜਾਬ ਦੀ ਜਥੇਬੰਦੀ ਦੇ ਤਮਾਮ ਸਾਰੇ ਨੌਜਵਾਨਾਂ ਦੇ ਵੱਲੋਂ ਜਾਂ ਜਿਹੜੇ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਸੰਸਦ ਦੇ ਵਿੱਚ ਜਾਣੇ ਚਾਹੀਦੇ ਨੇ, ਉਹਨਾਂ ਨੂੰ ਜਿੱਤ ਪ੍ਰਾਪਤ ਹੋਣੀ ਚਾਹੀਦੀ ਹੈ, ਤਾਂ ਤਮਾਮ ਸਾਰੇ ਲੋਕਾਂ ਦੇ ਵੱਲੋਂ ਜਿਹੜੇ ਵੱਖ-ਵੱਖ ਕਿੱਤਿਆਂ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਵੱਲੋਂ ਪ੍ਰਚਾਰ ਸਰਗਰਮੀਆਂ ਤੇਜ਼ ਕੀਤੀਆਂ ਜਾ ਰਹੀਆਂ ਨੇ। ਜਿੱਥੇ ਤਮਾਮ ਸਾਰੇ ਨੌਜਵਾਨ, ਬਜ਼ੁਰਗ ਆ ਦੇਖ ਰਹੇ ਹੋ, ਤਾਂ ਉੱਥੇ ਹੀ ਇੱਕ ਅਜਿਹਾ ਨੌਜਵਾਨ ਹੈ ਜਿਸ ਨੇ ਐਲਾਨ ਕੀਤਾ ਹੈ ਕਿ ਮੈਂ ਆਪਣੀ ਕਿਰਤ ਦੇ ਵਿੱਚੋਂ ਜਿਹੜਾ 200 ਲੀਟਰ ਦੇ ਕਰੀਬ ਡੀਜ਼ਲ ਹੈ, ਪੈਟਰੋਲ ਹੈ, ਉਹ ਮੈਂ ਉਸ ਵਕਤ ਆਪਣੀ ਕਿਰਤ ਕਮਾਈ ਦੇ ਵਿੱਚੋਂ ਦੇਵਾਂਗਾ ਜਦੋਂ ਅੰਮ੍ਰਿਤਪਾਲ ਸਿੰਘ ਦੇ ਸਪੋਰਟਰਾਂ ਦੇ ਵੱਲੋਂ ਜਾਂ ਉਹਨਾਂ ਦੇ ਸਮੂਹ ਪਰਿਵਾਰ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾਵੇਗਾ। ਇਸੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਨੌਜਵਾਨ ਸਾਡੇ ਨਾਲ ਨੇ, ਪ੍ਰਚਾਰ ਸਰਗਰਮੀਆਂ ਬਾਰੇ ਵੀ ਜ਼ਿਕਰ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਮਕੌਰ ਸਿੰਘ ਹੈ।
ਚਮਕੌਰ ਸਿੰਘ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਦੋਂ ਚੋਣਾਂ ਆਉਂਦੀਆਂ ਨੇ ਤਾਂ ਪਾਰਟੀਆਂ ਦੇ ਵੱਲੋਂ ਆਪਣੇ ਵਰਕਰਾਂ ਨੂੰ, ਆਪਣੇ ਅਹੁਦੇਦਾਰਾਂ ਨੂੰ ਲਾਲਚ ਦਿੱਤੇ ਜਾਂਦੇ ਨੇ, ਨਸ਼ੇ ਦੀ ਵਰਤੋਂ ਕੀਤੀ ਦੇਣ ਵਾਸਤੇ ਤਾਂ ਬਹੁਤ ਸਾਰੇ ਪੈਸੇ ਦਿੱਤੇ ਜਾਂਦੇ ਨੇ, ਫੰਡ ਜਾਰੀ ਕੀਤੇ ਜਾਂਦੇ ਨੇ, ਪਰ ਤੁਹਾਡੇ ਵੱਲੋਂ 200 ਲੀਟਰ ਦਾ ਐਲਾਨ ਇਸ ਵਕਤ ਕੀਤਾ ਗਿਆ ਹੈ ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਜੀ ਇਹ ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਵਾਸਤੇ ਕੀਤਾ ਜੀ। ਹਾਂਜੀ, ਕਿਉਂਕਿ ਭਾਈ ਸਾਹਿਬ ਬਾਹਰ ਆਉਣ, ਨਸ਼ੇ ਛਡਾਉਣ ਲੋਕਾਂ ਦੇ ਜੀ, ਇਸ ਕਰਕੇ ਕੀਤਾ। ਆਪਦੇ ਦਿਲੋਂ ਮਨੋਂ ਤਨੋਂ ਜਿਹੜਾ ਗੁਰਸਿੱਖੀ ਨੂੰ ਪਿਆਰ ਕਰਕੇ ਇਹ ਕੀਤਾ।
ਪਹਿਲਾਂ ਵੀ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਸੀ ਤੁਸੀਂ?
ਨਹੀਂ ਜੀ, ਕਿਸੇ ਨਾਲ ਨਹੀਂ। ਮੇਰਾ ਡਰਾਈਵਰੀ ਦਾ ਧੰਦਾ ਜੀ, ਟਰਾਂਸਪੋਰਟੇਸ਼ਨ ਦਾ, ਗੱਡੀਆਂ ਆਪਣੇ ਕੋਲ, ਹੋਰ ਆਪਣਾ ਕਿਸੇ ਦੇ ਨਾਲ ਮਤਲਬ ਕੋਈ ਨਹੀਂ ਗਾ। ਹਾਂਜੀ।
ਡਰਾਈਵਰੀ ਕਿਵੇਂ ਚੱਲਦੀ ਫਿਰ ਅੱਜ ਕੱਲ, ਰੋਕੀ ਹੋਈ ਹੈ ਜਾਂ ਚੱਲ ਰਹੀ ਹੈ?
ਨਹੀਂ, ਉਹ ਡਰਾਈਵਰ ਮੁੰਡੇ ਰੱਖੇ ਆ ਜੀ, ਗੱਡੀਆਂ ਉਹ ਲੈ ਜਾਂਦੇ ਆ ਜੀ। ਹਾਂਜੀ, ਮੈਂ ਮਤਲਬ ਦੇਖ ਰੇਖ ਹੀ ਕਰਦਾ ਗੱਡੀਆਂ ਦੀ ਵੀ ਜੋ ਕਾਰੋਬਾਰ ਆ, ਕੰਮ ਕਰਾਉਣੇ, ਤੇਲ ਤੂਲ ਪਾਉਣਾ, ਹਿਸਾਬ ਕਿਤਾਬ ਰੱਖਣਾ, ਤੇ ਡਰਾਈਵਰ ਗੱਡੀਆਂ ਜ਼ਿਆਦੀਆਂ ਹੋਣ ਕਰਕੇ ਫਿਰ ਡਰਾਈਵਰ ਰੱਖੇ।
ਜਿਹੜਾ ਤੁਹਾਡਾ ਆਰਥਿਕ ਪੱਖ ਹੈ ਉਸ ਨੂੰ ਕਿਵੇਂ ਦੇਖਿਆ ਜਾਵੇ? ਆਰਥਿਕ ਪੱਖ ਤੋਂ ਤੁਸੀਂ ਲੱਖਪਤੀ ਹੋ, ਕਰੋੜਪਤੀ ਹੋ ਜਾਂ ਸਧਾਰਨ ਪਰਿਵਾਰ ਦੇ ਨਾਲ ਸੰਬੰਧਿਤ ਹੋ?
ਨਹੀਂ ਜੀ, ਸਧਾਰਨ ਹੀ ਜੀ, ਸਧਾਰਨ ਪਰਿਵਾਰ ਆ ਜੀ। ਪੈਲੀ ਪੁਲੀ ਜਿਹੜੀ ਉਹ ਦਰਿਆ ਦੇ ਵਿੱਚ ਰੁੜੀ ਹੈ ਜੀ, ਤੇ ਗੱਡੀਆਂ ਦਾ ਕਾਰੋਬਾਰ ਹੀ ਆ। ਸਿਰਫ ਇਹ ਆ ਵੀ ਆਪਣਾ ਗੁਰੂ ਘਰ ਨਾਲ ਪਿਆਰ ਆ, ਗੁਰੂ ਗ੍ਰੰਥ ਤੇ ਪੰਥ ਦੇ ਨਾਲ ਆਪਣਾ ਪਿਆਰ ਆ ਜੀ, ਤੇ ਉਹ ਇਸ ਕਰਕੇ।
ਖਾਸ ਕਰ ਜਿਹੜੀ ਚੀਜ਼ ਤੁਸੀਂ ਲੈ ਕੇ ਆਏ ਹੋ ਆਪਣੀ ਕਿਰਤ ਕਮਾਈ ਦੇ ਵਿੱਚੋਂ, ਤਾਂ ਕੀ ਲੱਗਦਾ ਕਿ ਇਸ ਚੀਜ਼ ਨੂੰ ਕਰਨ ਦੇ ਨਾਲ ਜਿਹੜੇ ਹੋਰ ਨੌਜਵਾਨ ਨੇ ਜਾਂ ਜਿਹੜੀ ਸਿੱਖ ਸੰਗਤ ਜੁੜੀ ਹੋਈ ਹੈ, ਉਹਨਾਂ ਦੇ ਵੱਲੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਨਜ਼ਰ ਆ ਰਹੇ ਆ?
ਹਾਂਜੀ, ਜਿੰਨਾ ਸਹਿਯੋਗ ਹੈਗਾ ਵਾ ਸਾਰੇ ਕਰ ਰਹੇ ਆਪੋ ਆਪਣਾ। ਬਾਹਰੋਂ ਵੀ ਜਿਹੜੇ ਵੀਰ ਆ, NRI ਆ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਉਹ ਭਾਈ ਅਮਰਜੀਤ ਸਿੰਘ ਜੀ ਆ, ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੈ ਸਾਰੀ। ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ ਵੀ ਬਾਹਰੋਂ ਵੀ ਸਾਨੂੰ ਸਹਿਯੋਗ ਮਿਲ ਰਿਹਾ ਇਸ ਚੀਜ਼ ਦਾ, ਵੀ ਕੋਈ ਖਰਚਾ ਕਿਸੇ ਵੀ ਕਿਸਮ ਦਾ ਹੋਵੇ ਤੇ ਅਸੀਂ ਸਹਿਯੋਗ ਕਰਾਂਗੇ।
ਤੁਸੀਂ ਵੀ ਫਾਈਨੈਂਸ਼ੀਅਲ ਪੱਖ ਤੋਂ ਸਮਰਥਨ ਕਰ ਰਹੇ ਹੋ, ਜਿਹੜੇ ਹੋਰ ਨੌਜਵਾਨ ਨੇ ਜਾਂ ਇਲਾਕੇ ਦੇ ਵਿੱਚ ਵਿਚਰਦੇ ਹੋ, ਤਾਂ ਕੀ ਲੱਗਦਾ ਕਿ ਜਿਹੜੇ ਨੌਜਵਾਨ ਜਾਂ ਜਿਹੜੇ ਲੋਕ ਅੰਮ੍ਰਿਤਪਾਲ ਸਿੰਘ ਨੂੰ ਵੋਟ ਦੇ ਰਹੇ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ, ਉਹ ਕਿਹੜੀ ਚੀਜ਼ ਦੇ ਮੱਦੇਨਜ਼ਰ ਉਹਨਾਂ ਨੂੰ ਸਪੋਰਟ ਕਰ ਰਹੇ ਆ?
ਵੇਖੋ ਜੀ, ਇੱਕ ਤੇ ਗੁਰਸਿੱਖੀ ਦਾ ਕਰਕੇ ਕਿ ਲੋਕ ਸਿੱਖੀ ਨਾਲ ਜੁੜਨ, ਆਪਦੇ ਘਰ ਆਉਣ ਵਾਪਸ। ਇੱਕ ਸਭ ਤੋਂ ਵੱਡੀ ਚੀਜ਼ ਜਿਹੜੀ ਸਰਕਾਰਾਂ ਤੋਂ ਨਸ਼ਾ ਬੰਦ ਨਹੀਂ ਹੋਇਆ, ਉਹ ਨਸ਼ੇ ਦਾ ਕਰਕੇ ਸਾਰੀ ਪਬਲਿਕ ਜ਼ਿਆਦਾ ਕਰਕੇ ਜੁੜੇ ਆ ਵੀ ਹਰ ਕਿਸੇ ਦਾ ਬੱਚਾ ਬਚੇ ਇਸ ਚੀਜ਼ ਤੋਂ, ਕਿਉਂਕਿ ਲੋਕ ਨਹੀਂ ਗੇ ਚਾਹੁੰਦੇ ਵੀ ਕੋਈ ਨਸ਼ਾ ਖਾਵੇ। ਤੇ ਭਾਈ ਸਾਹਿਬ ਨੇ 5-6 ਮਹੀਨੇ ਜਿਹੜੇ ਉਹ ਰਹੇ ਆ, ਉਹਨਾਂ ਨੇ ਨਸ਼ਾ ਜਿਹੜਾ ਵਾ 50% ਬੰਦ ਕਰ ਦਿੱਤਾ। ਇਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਉਹ ਜੁੜੀ ਆ, ਹਰ ਕਿਸੇ ਨੂੰ ਦੁੱਖ ਆ ਵੀ ਨਸ਼ਾ ਨਹੀਂ ਖਾਣਾ ਚਾਹੀਦਾ।
ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ ਤੇ ਉਸ ਤੋਂ ਬਾਅਦ ਲੱਗਦਾ ਕਿ ਪੰਥ ਦੇ ਅੰਦਰ ਕੋਈ ਹੋਰ ਇਸ ਤਰੀਕੇ ਦੇ ਨਾਲ ਉਦਮ ਪੈਦਾ ਹੋਣਗੇ, ਨਿਗਾਰ ਪੈਦਾ ਹੋਏਗਾ?
ਹਾਂਜੀ, ਇਹ ਤੇ ਵੇਖੋ ਜੀ, ਜਦੋਂ ਉਹ ਜਿੱਤਦੇ ਆ, ਬਾਹਰ ਆਉਂਦੇ ਆ, ਤੇ ਨੌਜਵਾਨੀ ਫੇਰ ਉਹਨਾਂ ਦੇ ਨਾਲ ਆ, ਤੇ ਉਹ ਚੰਗੇ ਕੰਮ ਕਰਨਗੇ, ਚੰਗੇ ਕਾਰੋਬਾਰ ਕਰਨਗੇ, ਸਿੱਖੀ ਦੇ ਨਾਲ ਜੋੜਨਗੇ, ਫੇਰ ਲੋਕਾਂ ਨੂੰ ਅੰਮ੍ਰਿਤ ਛਕਾਉਣਗੇ ਵੱਧ ਤੋਂ ਵੱਧ।
ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਦਾ ਨੋਮੀਨੇਸ਼ਨ ਦਾਖਲ ਕੀਤਾ ਗਿਆ, ਤਾਂ ਉੱਥੇ ਹੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਮ ਦੇ ਉੱਪਰ ਉਹਨਾਂ ਦੀ ਦਿੱਖ ਵਾਲਾ ਸੇਮ ਇੱਕ ਹੋਰ ਕੈਂਡੀਡੇਟ ਉਤਾਰਿਆ ਗਿਆ ਹੈ। ਇਸ ਚੀਜ਼ ਨੂੰ ਲੋਕ ਸਮਝਦੇ ਨੇ ਕਿ ਅਸਲ ਦੇ ਵਿੱਚ ਇਹਦੇ ਮਾਇਨੇ ਕੀ ਨੇ?
ਹਾਂਜੀ, ਉਹ ਤੇ ਵੇਖੋ ਗਵਰਨਮੈਂਟਾਂ ਦੀ ਚਾਲ ਆ ਜੀ। ਬਾਕੀ ਕੋਈ ਗੱਲ ਨਹੀਂ, ਜਿਹੜਾ ਗਿੱਦੜ ਸ਼ੇਰ ਦਾ ਬਾਣਾ ਪਾ ਕੇ ਆ ਜਾਊਗਾ, ਲੋਕਾਂ ਨੂੰ ਪਤਾ ਵੀ ਗਿੱਦੜ ਕੀ ਆ ਤੇ ਸ਼ੇਰ ਕੀ, ਉਹ ਹਰ ਕਿਸੇ ਨੂੰ ਪਤਾ ਵਾ। ਉਹ ਕੋਈ ਗੱਲ ਨਹੀਂ, ਨੀਲੂ ਰਾਜੇ ਕਈ ਆਏ ਆ, ਜਦੋਂ ਉਹ ਬੋਲਦੇ ਉਦੋਂ ਪਤਾ ਲੱਗ ਜਾਂਦਾ ਵੀ ਰਾਜਾ ਕਿਹੜਾ ਤੇ ਸ਼ੇਰ ਕਿਹੜਾ ਜੀ।
ਭਾਈ ਦਲਜੀਤ ਸਿੰਘ ਜੀ, ਲਗਾਤਾਰ ਤੁਸੀਂ ਪਿੰਡ ਦੇ ਵਿੱਚ ਜਾ ਰਹੇ ਹੋ, ਘਰਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰਦੇ ਨਜ਼ਰ ਆਉਣੇ ਹੋ, ਤੇ ਖਾਸ ਕਰ ਦੂਜੀਆਂ ਪਾਰਟੀਆਂ ਦੀ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਚੋਣ ਪ੍ਰਚਾਰ ਵੀ ਬਿਲਕੁਲ ਇਸੇ ਤਰੀਕਿਆਂ ਦੇ ਨਾਲ ਨੇ, ਡੋਰ ਟੂ ਡੋਰ ਘਰਾਂ ਦੇ ਵਿੱਚ ਜਾ ਰਹੇ ਨੇ। ਫਿਰ ਕੀ ਲੱਗਦਾ ਹੈ ਕਿ ਦੂਜੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਤਰੀਕੇ ਦੇ ਨਾਲ ਲੋਕ ਕਿਸ ਤਰ੍ਹਾਂ ਸੋਚਦੇ ਨੇ ਅੰਮ੍ਰਿਤਪਾਲ ਸਿੰਘ ਬਾਰੇ?
ਅੰਮ੍ਰਿਤਪਾਲ ਬਾਰੇ ਵੀ ਮੈਂ ਇੰਨਾ ਹੀ ਕਹਿ ਸਕਦਾ, ਅਸੀਂ ਜੋ 3 ਦਿਨ ਤੋਂ ਡੋਰ ਟੂ ਡੋਰ ਸ਼ੁਰੂ ਕੀਤਾ ਵਾ, ਉਹਦੇ ਵਿੱਚ ਇੰਨਾ ਵੱਡਾ ਹੰਗਾਰਾ ਮਿਲ ਰਿਹਾ, ਪਰਿਵਾਰਾਂ ਦੇ ਪਰਿਵਾਰ ਆਂਦੇ ਵੋਟਾਂ ਤੇ ਅਸੀਂ ਪਾਉਣੀਆਂ ਵੀ ਆ, ਤੇ ਮੇਰਾ ਖਿਆਲ ਸਾਨੂੰ 10-10 ਘਰਾਂ ਤੋਂ ਤਾਂ ਜਿਹੜੇ ਠੰਡੇ ਪਿਉਂਦੇ ਬਣਾ ਕੇ ਸੇਵਾ ਕਰਦੇ ਜਿਹੜੀ ਸੰਗਤ ਜਾਂਦੀ ਆ ਬੇਨਤੀ ਕਰਨ ਵਾਸਤੇ, ਇਸ ਤੋਂ ਸਮਝ ਲਓ ਤੁਸੀਂ ਕਿ ਉਹ ਮਨੋਂ ਵੀ ਤੇ ਤਨੋਂ ਤੇ ਧਨੋਂ ਤਿੰਨੋਂ ਜਗ੍ਹਾ ਤੋਂ ਸਾਡੇ ਨਾਲ ਜੁੜੇ ਹੋਏ ਆ। ਬਹੁਤ ਵੱਡਾ ਹੰਗਾਰਾ, ਬਹੁਤ ਵੱਡਾ ਹੰਗਾਰਾ, ਜਿੰਨਾ ਕਹੋ ਓਨਾ ਵੱਡਾ ਹੰਗਾਰਾ ਨਗਰ ਸਭਰਾ ਚੋਂ ਸਾਨੂੰ ਮਿਲ ਰਿਹਾ ਜੀ।
ਚੋਣਾਂ ਦੇ ਵਕਤ ਨਸ਼ੇ ਦੀ, ਪੈਸੇ ਦੀ ਜਾਂ ਇਸ ਤਰੀਕੇ ਦੇ ਨਾਲ ਵੋਟਾਂ ਖਰੀਦਣ ਦੀ ਵੀ ਕਿਤੇ ਨਾ ਕਿਤੇ ਵਰਤੋਂ ਹੁੰਦੀ ਹੈ। ਲੱਗਦਾ ਕਿ ਪਹਿਲਾਂ ਦੇ ਵਾਂਗ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਹੋਊ ਇਸ ਵਾਰ?
ਨਹੀਂ, ਇਸ ਵਾਰ ਜਿੰਨਾ ਕੁ ਅਸੀਂ ਹਿਸਾਬ ਲਾਇਆ ਨਾ, ਲੋਕੀ ਆਪਦੀ ਜ਼ਮੀਰ ਦੀ ਗੱਲ ਸੁਣ ਰਹੇ ਆ, ਪੈਸੇ ਆਪਣੀ ਜਗ੍ਹਾ ਤੇ ਆ। ਅੰਮ੍ਰਿਤਪਾਲ ਸਿੰਘ ਭਾਈ ਜਿਸ ਤਰ੍ਹਾਂ ਇਹ ਸਾਡੇ ਵਰਗੇ, ਅਸੀਂ ਬਣਾਉਣਾ ਵੀ ਆਪ ਆ ਤੇ ਖਾਣਾ ਵੀ ਆਪ ਆ। ਇਸ ਪਾਰਟੀ ਕੋਲੇ ਪੈਸਾ ਤਾਂ ਹੈ ਨਹੀਂਗਾ, ਤੇ ਜਿੰਨੇ ਕੁ ਅਸੀਂ ਆਪ ਤੁਰੇ, ਆਪ ਮੁਹਾਰੇ ਹੀ ਤੁਰੇ ਆ ਔਰ ਆਪਣੇ ਵੱਲੋਂ ਹੀ ਅਸੀਂ ਇਹ ਸਾਰਾ ਕਰ ਰਹੇ ਹਾਂ। ਬਾਕੀ ਜਿਹੜਾ ਹੈ ਕਿ ਜ਼ਮੀਰ ਦੀ ਆਵਾਜ਼ ਲੋਕੀ ਸੁਣ ਰਹੇ ਆ, ਮਾਇਆ ਤੇ ਸ਼ਾਇਦ ਨਹੀਂ ਡੁੱਲਣਗੇ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਮੈਸੇਜ ਸਾਡਾ ਇਹੋ ਬੇਨਤੀ ਆ ਕਿ ਜਿਸ ਤਰ੍ਹਾਂ ਭਾਈ ਚਮਕੌਰ ਸਿੰਘ ਨੇ ਸੇਵਾ ਕੀਤੀ ਆ, ਇਸ ਤਰ੍ਹਾਂ ਹੋਰ ਵੀ ਨੌਜਵਾਨ ਜਾਂ ਹੋਰ ਵੀ ਸਾਡੇ ਜਿਹੜੇ ਦਾਨੀ ਸੱਜਣ ਵਾ, ਸਾਨੂੰ ਸਹਿਯੋਗ ਕਰਨ, ਕਿਉਂਕਿ ਸਾਨੂੰ ਮਾਇਆ ਮਾਇਕੀ ਜ਼ਰੂਰਤ ਤਾਂ ਹੈ ਹੀ ਹੈ ਆ, ਕਿਉਂਕਿ ਉੱਤੋਂ ਮਾਇਆ ਤਾਂ ਸਾਨੂੰ ਕਿਤੋਂ ਆਉਣੀ ਨਹੀਂ, ਅਸੀਂ ਆਪ ਹੀ ਇਕੱਠੇ ਕਰਨੀ ਤੇ ਆਪੇ ਅਸੀਂ ਖਰਚਾ ਕਰਨਾ ਜੀ। ਇਹ ਸਾਡਾ ਮੈਸੇਜ ਹੈ।
ਬਿਲਕੁਲ, ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਦੱਸਿਆ ਕਿ ਵੱਖਰੇ ਤਰੀਕੇ ਦੇ ਨਾਲ ਜਿੱਥੇ ਪ੍ਰਚਾਰ ਪ੍ਰਸਾਰ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਵਜੋਂ ਕੀਤਾ ਜਾ ਰਿਹਾ ਹੈ, ਤਾਂ ਉੱਥੇ ਤਮਾਮ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਵੀ ਨਜ਼ਰ ਆਉਂਦੀਆਂ ਨੇ ਕਿ ਸਧਾਰਨ ਪਰਿਵਾਰਾਂ ਦੇ ਨਾਲ ਸੰਬੰਧਿਤ ਹੋਣ ਕਰਕੇ ਵੀ ਨੌਜਵਾਨ ਚਮਕੌਰ ਸਿੰਘ ਵਰਗੇ ਜਿਹੜੇ ਨੇ ਉਹਨਾਂ ਦੇ ਵੱਲੋਂ ਮਾਇਕ ਸਹਾਇਤਾ ਵੀ ਕੀਤੀ ਜਾ ਰਹੀ ਹੈ। ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਖਾਸ ਕਰ ਖਡੂਰ ਸਾਹਿਬ ਪੰਥਕ ਹਲਕੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਏ, ਤੇ ਇਸ ਹਲਕੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਜ਼ਮੀਨੀ ਪੱਧਰ ਦੇ ਉੱਪਰ ਪਾਰਟੀਆਂ ਦੇ ਪਹਿਲਾਂ ਤੋਂ ਬਣੇ ਹੋਏ ਕੇਡਰਾਂ ਤੋਂ ਉੱਪਰ ਉੱਠ ਕੇ ਮਿਲਦੀ ਹੋਈ ਨਜ਼ਰ ਆ ਰਹੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਖਾਸ ਕਰ ਦੂਜੀਆਂ ਰਵਾਇਤੀ ਧਿਰਾਂ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਆਪਣੀਆਂ ਧਿਰਾਂ ਨੂੰ ਛੱਡ ਕੇ ਇਸ ਵਾਰ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਦੇ ਨਜ਼ਰ ਆਉਂਦੇ ਨੇ। ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਚੋਣ ਅਖਾੜੇ ਗਰਮਾਉਣ ਤੋਂ ਬਾਅਦ ਭਵਿੱਖ ਦੇ ਵਿੱਚ ਨਤੀਜਾ ਕੀ ਹੋ ਸਕਦਾ ਏ, ਪੰਜਾਬ ਦੇ ਲੋਕ ਖਡੂਰ ਸਾਹਿਬ ਹਲਕੇ ਦੇ ਖਾਸ ਕਰ ਜਿਹੜੇ ਲੋਕ ਨੇ ਉਹ ਕਿਹੜੀ ਧਿਰ ਨੂੰ ਕਿਸ ਤਰੀਕੇ ਦੇ ਨਾਲ ਫਤਵਾ ਦੇ ਸਕਦੇ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।